ਨਹੀਂ ਨਹੀਂ, ਸੋਹਣਾ ਬਾਈ, ਬਹੁਤ ਰੈਲਾ ਸਾਈਕਲ। ਹਾਂਜੀ ਹਾਂਜੀ। ਨਾ ਨਾ, ਰੋਕ ਲੈਂਦੇ ਇੱਥੇ ਤੇ ਮਾੜਾ ਜਿਹਾ ਰੋਕ ਲੈਂਦੇ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜਿਆ। ਅੱਜ ਪੰਜ ਗਰਾਈਂ ਵਾਲੇ ਰਸਤੇ ਤੇ 18 ਸਤੰਬਰ 2025 ਤੇ ਵੀਰ ਅੱਜ ਆਪਣੇ ਕੋਲ ਆਇਆ ਸਾਈਕਲ ਲੈਣ, ਤੇ ਇਹਨਾਂ ਦਾ ਬਿਟਵੈਨ ਦਾ ਸਾਈਕਲ ਤਿਆਰ ਕਰਾ ਖੜਾ ਸੀ ਪੂਰਾ ਆਪਣੇ ਕੋਲ 520। ਤੇ ਕਰਦੇ ਆਂ ਗੱਲਬਾਤ ਬਾਈ ਉਹਨਾਂ ਨਾਲ। ਹਾਂਜੀ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਤੇ ਕਿੱਥੋਂ ਆਏ ਵੀਰੇ, ਕਿਵੇਂ ਲੱਗਿਆ ਸਾਈਕਲ ਤੁਹਾਨੂੰ?
ਵੀਰੇ ਆਪਾਂ ਪਾਤੜਾਂ ਤੋਂ ਆਏ ਆ ਵੀਰੇ, ਪਟਿਆਲਾ ਜ਼ਿਲ੍ਹਾ, ਤੇ ਬਹੁਤ ਵਧੀਆ ਲੱਗਾ ਵੀਰੇ ਸਾਈਕਲ ਚਲਾਉਣਾ। ਇੱਦਾਂ ਲੱਗਦਾ ਵੀਰੇ ਆਪਾਂ ਮੋਟਰਸਾਈਕਲ ਚਲਾਉਂਦੇ ਨਾ ਗੱਡੀ ਚਲਾਉਂਦੇ, ਇੱਦਾਂ ਲੱਗਦਾ ਵੀਰੇ ਚਲਾਉਣ 'ਚ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ
500 ਬਾਈ 20 ਦਾ ਤਾਂ ਤੁਸੀਂ ਆਪਣੇ ਵੀਡੀਓ ਤੇ ਵੀ ਦੇਖਿਆ ਹੋਣਾ, ਕਈ ਸੱਜਣ ਮਿੱਤਰ ਵੀਰ ਲੈ ਕੇ ਗਏ ਆਪਾਂ ਤੋਂ। ਤੇ ਮੈਂ ਜ਼ਿਆਦਾਤਰ ਨਾ ਉਹ ਆਪਣੇ ਟੂਰ ਤੇ ਲੈ ਕੇ ਜਾਂਦੇ ਆ। ਬੜਾ ਵਧੀਆ ਸਾਈਕਲ ਆ, ਜਿਵੇਂ ਕਹਿ ਦਈਏ ਆਪਾਂ ਬੜਾ ਰੈਲਾ ਸਾਈਕਲ ਆ ਹਨਾ।
ਹਾਂਜੀ ਹਾਂਜੀ
ਤੇ ਬਾਕੀ 520 ਬਾਰੇ ਤਾਂ ਵੀਰੇ ਤੁਹਾਨੂੰ ਇੱਕ ਮੈਂ ਘਰੇ ਜਾ ਕੇ ਇੱਕ ਕਾਪੀ ਵੀ ਦਿਖਾਈ ਸੀ, ਵੀ ਮੈਂ ਕਿਹਾ ਬੜੇ ਬੁੱਕ ਕਰੇ ਹੋਏ ਆ, ਤੇ ਹੋ ਸਕਦਾ ਵੀ ਤੁਹਾਡੇ ਵਾਲਾ ਸਾਈਕਲ ਦੇਖ ਕੇ ਇਸ ਤੋਂ ਬਾਅਦ ਸੱਜਣ ਮਿੱਤਰ ਹੋਰ ਵੀਰ ਵੀ ਕਹਿਣ।
ਹਾਂਜੀ ਹਾਂਜੀ ਵੀਰੇ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਵੀਰੇ।
ਤੇ ਇਹ ਆਉਂਦੇ ਹੀ ਰਹਿਣੇ ਆ ਬਾਈ, ਵਿੱਚ ਦੀ ਥੋੜਾ ਰੁਕ ਗਏ ਸੀਗੇ ਇਹ, ਹਾਂ ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ।
ਹਾਂਜੀ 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 ਵੀਰੇ। ਹਾਂਜੀ ਹਾਂਜੀ ਵੀਰੇ,
ਤੇ ਬਾਕੀ
ਬਹੁਤ ਸੋਹਣਾ ਹੈ ਵੀਰੇ ਸਾਈਕਲ ਤਾਂ।
ਹਾਂ ਸਾਫ ਸਾਈਕਲ ਆ ਵੀਰੇ। ਬਾਕੀ ਆਪਾਂ ਚਲੋ ਕੰਡੀਸ਼ਨ ਚੈੱਕ ਕਰਵਾ ਦਿੰਦੇ ਆ ਸਾਰੇ ਸੱਜਣ ਮਿੱਤਰਾਂ ਨੂੰ।
ਬਿਲਕੁਲ ਵੀਰੇ ਸਾਫ। ਹਾਂਜੀ ਹਾਂਜੀ, ਨਹੀਂ ਸਾਫ।
ਜਿਵੇਂ ਟਾਇਰ ਵਗੈਰਾ ਦੇਖੋ ਸਾਰੇ ਓਕੇ ਹਨਾ, ਤੇ ਸ਼ੌਕਰ ਵਗੈਰਾ ਨਾਲ ਦੇ ਸਾਰੇ, ਸਟਿੱਕਰ ਵਗੈਰਾ ਉਵੇਂ ਹੀ ਲੱਗੇ ਹੋਏ ਆ ਬਾਈ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ, ਬਿਲਕੁਲ।
ਤੇ ਮਾਡਲ 520, ਸਾਈਜ਼ ਹੈਗਾ ਇਹ ਐਮ ਬਾਈ ਦੀ ਹਾਈਟ ਦੇ ਅਕੋਰਡਿੰਗ।
ਹਾਂਜੀ, ਬਹੁਤ ਸੋਹਣਾ ਸਾਈਕਲ ਆ ਵੀਰੇ।
ਹਾਂਜੀ ਹਾਂ। ਤੇ ਬਾਕੀ ਚਲੋ ਵੀਰੇ ਘਰੇ ਜਾ ਕੇ ਕਰਦੇ ਆ ਗੱਲਾਂ ਬਾਤਾਂ ਹਨਾ।
ਹਾਂਜੀ,
ਤੇ ਵੀਰੇ ਆਪਣੇ ਕੋਲ ਨਾ ਤਾਂ ਹੀ ਰਾਜਸਥਾਨ ਤੋਂ ਲੈਣ ਆਏ ਸੀਗੇ ਉਹ ਵੀ ਉਹ।
ਉਹ ਤਾਂ ਹੀ ਭਰਾ ਕੋ ਦੂਰ ਦੂਰੋਂ ਆਉਂਦੇ ਆ। ਇਹ ਕੀ ਰੇਟ ਆ ਇਹਦਾ ਵੀਰੇ?
ਹੈਂ? ਹਾਂ, ਪਿੰਡ ਵਾਲੇ ਕੋਲ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle ਨਾਲ ਜੁੜੇ ਆ ਅੱਜ 18 ਸਤੰਬਰ 2025। ਤੇ ਵੀਰ ਹੋਣੀ ਆਪਾਂ ਤੋਂ ਸਾਈਕਲ ਲੈਣ ਆਏ ਆ, ਕਰਦੇ ਆ ਗੱਲਬਾਤ ਬਾਈ ਕਿੱਥੋਂ ਆਏ ਤੇ ਕਿਹੜਾ ਆਪਾਂ ਇਹਨਾਂ ਨੂੰ ਸਾਈਕਲ ਦਿੱਤਾ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਤੇ ਵੀਰੇ ਆਪਾਂ ਪਾਤੜਾਂ ਤੋਂ ਆਏ ਆ ਤੇ ਆਪਾਂ ਵੀਰ ਕੋ ਬਟਵੀਨ ਲਿਆ ਸਾਈਕਲ 520। ਬਹੁਤ ਸੋਹਣਾ ਵੀਰੇ ਸਾਈਕਲ ਆ, ਚਲਾਉਣ 'ਚ ਵੀ ਬਹੁਤ ਵਧੀਆ, ਸਰਲ ਆ, ਜਿਵੇਂ ਸੌਖਾ ਚਲਾ ਸਕਦੇ ਆ। ਤੇ ਇਹੀ ਕਹਿਣਾ ਚਾਹੁੰਦੇ ਵੀਰ ਕੋ ਇੱਕ ਵਾਰੀ ਜ਼ਰੂਰ ਆਇਓ, ਟਰਾਈ ਕਰਕੇ ਤੇ ਸਾਈਕਲ ਲਿਓ ਵੀਰ ਕੋ। ਵੀਰ ਦਾ ਇਹ ਆ ਵੀ ਨਿੱਕੀ ਤੋਂ ਨਿੱਕੀ ਗੱਲ ਵੀ ਬਰੀਕੀ ਨਾਲ ਸਮਝਾਉਂਦਾ ਵੀ ਸਾਈਕਲ ਕਿੱਦਾਂ ਕਿਹੜਾ ਤੁਹਾਨੂੰ ਸਹੀ ਹੈ ਵੀਰ। ਬਹੁਤ ਵਧੀਆ ਕੰਮ ਵੀਰ ਦਾ, ਜ਼ਰੂਰ ਆਇਓ ਵੀਰੇ।
ਸ਼ੁਕਰੀਆ ਬਾਈ। ਤੇ ਵੀਰ ਉਹਨਾਂ ਨੂੰ ਆਪਾਂ ਜਿਵੇਂ ਸਟਾਰਟਿੰਗ ਦੇ ਵਿੱਚ ਪਹਿਲਾਂ ਇਹੀ ਚੀਜ਼ ਪੁੱਛੀ ਸੀ ਵੀ ਤੁਹਾਡੀ ਹਾਈਟ ਕਿੰਨੀ ਆ। ਬਾਈ ਦੀ ਹਾਈਟ ਦੇ ਅਕੋਰਡਿੰਗ ਆਪਾਂ ਇਹਨਾਂ ਨੂੰ ਐਮ ਸਾਈਜ਼ ਦਿੱਤਾ ਗਾ। ਐਮ ਸਾਈਜ਼ ਸਾਈਕਲ ਜੋ ਸੱਜਣ ਮਿੱਤਰ ਵੀਰ ਆਪਾਂ ਤੋਂ Btwin 520 ਕੋਈ ਵੀ ਲੈਣਾ ਚਾਹੁੰਦੇ ਆ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਆਪਣੇ ਕੋਲ ਇਹ 2 ਕੁ ਦਿਨ ਹੋਏ ਸੀ ਅਜੇ ਸਾਈਕਲ ਆਏ ਨੂੰ। ਜਿਵੇਂ ਕੱਲ੍ਹ ਇੱਕ GT ਦਾ ਸਾਈਕਲ ਲੈ ਕੇ ਗਏ ਨੇ ਬਾਈ ਆਪਣੇ ਬਰੇਟੇ ਤੋਂ, ਤੇ ਬਾਈ ਅੱਜ ਇਹ ਪਹੁੰਚਿਆ ਖਨੌਰੀ ਬਾਰਡਰ ਕੋਲੋਂ, ਪਾਤੜਾਂ ਕੋਲੋਂ। ਤੇ ਵੀਰ ਉਹਨਾਂ ਨੂੰ ਆਪਾਂ ਸਾਈਕਲ ਦਿੱਤਾ 520 Btwin ਦਾ। ਤੇ ਵੀਰੇ ਇੱਕ ਜਿਵੇਂ ਮੰਨ ਲਓ ਕਈ ਵਾਰ ਨਾ ਜਿਵੇਂ ਆਪਣੇ ਜ਼ਿਆਦਾ ਨੌਜਵਾਨ ਜਿਵੇਂ ਬੇਰੁਜ਼ਗਾਰੀ ਕਰਕੇ ਲਾ ਲਈਏ, ਕੁਛ ਵੀ ਲਾ ਲਈਏ ਨਾ, ਤੇ ਜ਼ਿਆਦਾ ਨਸ਼ੇ ਵੱਲ ਕੋਈ ਮਾੜੀ ਸੰਗਤ ਕਰਕੇ ਲਾ ਲਈਏ ਨਾ, ਨਸ਼ੇ ਵੱਲ ਰੁਝਾਨ ਜੇ ਜ਼ਿਆਦਾ ਹੋਏ ਪਏ ਆ, ਉਹਦੇ ਕਰਕੇ ਬਈ ਇੱਕ ਮੈਨੂੰ ਛੋਟਾ ਜਿਹਾ ਮੈਸੇਜ ਦਿਓ ਬਈ।
ਤਾਂ ਵੀਰੇ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਵੱਲ ਵੀਰੇ ਆਉਣਾ ਚਾਹੀਦਾ, ਸਾਈਕਲਿੰਗ ਜਾਂ ਗੇਮਿੰਗ ਮੰਨ ਲਓ ਜਾਂ ਖੇਡਾਂ 'ਚ ਵੀਰੇ, ਜਿਵੇਂ ਆਪਣਾ ਨਸ਼ਿਆਂ ਤੋਂ ਧਿਆਨ ਫਿਰ ਹਟ ਜਾਂਦਾ ਵੀ ਕਿਸੇ ਵੀ ਗੇਮ ਵੱਲ ਆਪਣਾ ਧਿਆਨ ਲੱਗ ਜਾਂਦਾ ਵੀਰੇ। ਕਿਉਂਕਿ ਵਿਹਲੇ ਬੰਦੇ ਦਾ ਤਾਂ ਵੀਰ ਮੰਨ ਲਓ ਜਾਂ ਉਹੋ ਜਿਹੇ ਬੰਦਿਆਂ ਨਾਲ ਢਾਣੀਆਂ 'ਚ ਬਹਿਣਾ, ਉਹ ਬੰਦਾ ਗਲਤ ਪੰਗਤ 'ਚ ਫਿਰ ਗਲਤੀ ਹੁੰਦਾ, ਤੇ ਇਸੇ ਕਰਕੇ ਜਾਂ ਵੀ ਗੇਮਾਂ ਗੂਮਾਂ 'ਚ ਆਓ, ਸਾਈਕਲਿੰਗ 'ਚ ਆਓ ਵੀਰੇ, ਇਹੀ ਕਹਿਣਾ ਚਾਹੁੰਦਾ ਵੀਰੇ।
ਹਾਂਜੀ ਹਾਂਜੀ ਠੀਕ ਹੈ, ਠੀਕ, ਹਾਂਜੀ, ਸਹੀ ਹੈ ਵੀਰੇ, ਸਹੀ ਹੈ,
ਸਰੀਰ ਨੂੰ ਤੰਦਰੁਸਤ ਰੱਖੋ ਵੀ ਘਰ ਦੇ ਵੀ ਸੁਖੀ ਹੋਣ ਵੀਰੇ।
ਸਹੀ ਗੱਲ ਹੈ ਵੀਰੇ, ਸਹੀ ਹੈ, ਸਹੀ ਹੈ। ਤੇ ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ, ਬਹੁਤ ਸੇਵਾ ਦਾ ਮੌਕਾ ਦਿੱਤਾ ਅੱਜ ਬਾਈ ਤੁਸੀਂ ਸਾਨੂੰ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਹੋਰ ਵੀ ਵੀਰੇ ਅੱਗੇ ਸ਼ੇਅਰ ਜ਼ਰੂਰ ਕਰਿਓ, ਕੋਈ ਸੱਜਣ ਮਿੱਤਰ ਵੀਰ ਲੈਣ ਵਾਲੇ ਹੁੰਦੇ ਆ ਨਾ।
ਠੀਕ ਹੈ ਵੀਰੇ। ਹਾਂਜੀ ਹਾਂਜੀ।
ਤੇ ਬਾਕੀ ਵੀਰ ਉਹਨਾਂ ਨੂੰ ਸਾਈਕਲ ਆਪਾਂ Btwin ਤੁਹਾਨੂੰ ਜਿਵੇਂ ਦੱਸਿਆ 520 ਡਬਲ ਡਿਸਕ ਬ੍ਰੇਕ ਦੇ ਵਿੱਚ ਤੇ ਐਮ ਸਾਈਜ਼ ਆ ਗਿਆ ਤੇ ਕੰਡੀਸ਼ਨ ਪੂਰੀ ਫੁੱਲ ਓਕੇ ਆ। ਤੇ ਵੱਡੀ ਗੱਲ ਆ, Btwin ਦੇ ਟਾਇਰ ਇਹਦੇ ਦੋਨੇ ਨਾਲ ਦੇ ਆ, ਤੇ ਟਾਇਰ ਜਿਵੇਂ ਕਹਿ ਦਈਏ ਹਜੇ ਵਿਚਾਰਲੀ ਲਾਈਨ ਹੁੰਦੀ ਹੈ ਨਾ ਟਾਇਰ ਵਾਲੀ, ਹਜੇ ਉਹ ਵੀ ਨਹੀਂ ਗਈ ਹੋਈ।
ਪੂਰੀ ਮੈਂ ਪ੍ਰੋਪਰ ਚੈੱਕ ਤਾਂ ਕਰਵਾਉਣਾ ਹੁੰਦਾ, ਕਈ ਵਾਰ ਸੱਜਣ ਮਿੱਤਰ ਵੀਰ ਇਹ ਪੁੱਛਦੇ ਹੁੰਦੇ ਆ ਵੀ ਯਾਰ ਕੰਡੀਸ਼ਨ ਕਿਵੇਂ ਆ, ਵੀ ਘੱਟ ਲੋ ਤਾਂ ਨਹੀਂ ਹੋਊਗੀ ਕੰਡੀਸ਼ਨ ਜਾਂ ਜ਼ਿਆਦਾ ਚੱਲਿਆ ਨਾ ਹੋਵੇ। ਬਾਈ ਆਹ ਕੰਡੀਸ਼ਨ ਦੇ ਵਿੱਚ ਆਪਣੇ ਕੋਲ ਸਾਈਕਲ ਆਉਂਦੇ ਹੁੰਦੇ ਆ। ਤੇ ਵੱਡੀ ਗੱਲ ਆ, ਜਿਹੜਾ ਸ਼ਰਾਮ ਦਾ ਲੱਗਿਆ ਹੋਇਆ, ਇਹ ਅੱਜ ਕੱਲ੍ਹ ਕਿਸੇ ਸਾਈਕਲ ਦੇ ਵਿੱਚ ਡਰੇਲਰ ਆ ਨਹੀਂ ਰਿਹਾ, ਨਾ ਆਉਣਾ ਅੱਗੇ, ਕਿਉਂਕਿ ਇਹ ਚੀਜ਼ਾਂ ਪਹਿਲਾਂ ਹੀ ਲੱਗੀਆਂ ਹੋਈਆਂ ਪੂਰੀਆਂ ਵਧੀਆ ਬੈਸਟ ਉਹਨਾਂ ਨੇ ਲਾਈਆਂ ਬਿਟਵਿਨ ਵਾਲਿਆਂ ਨੇ। ਤੇ 27.5 ਇਹਦਾ ਵੀਲ ਸਾਈਜ਼ ਆ ਗਿਆ ਤੇ ਬਿਟਵਿਨ ਦੇ ਟਾਇਰ ਨਾਲ ਦੇ ਆ। ਬਹੁਤ ਸੋਹਣਾ ਸਾਰਾ ਐਲੂਮੀਨੀਅਮ ਦੇ ਵਿੱਚ ਸਾਈਕਲ ਆ, ਪੂਰਾ ਬਿਲਕੁਲ ਨਵਾਂ ਸਾਈਕਲ ਪਿਆ 520। ਸਟਿੱਕਰ ਵਗੈਰਾ ਹਜੇ ਪ੍ਰੋਪਰ ਉਵੇਂ ਹੀ ਆ। ਤੇ ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।